ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਰੂਸੀ ਸਿੰਘ ਹੈ ਜੀ।
ਅੱਛਾ, ਜਿਹੜਾ ਲੜਾਈ ਝਗੜਾ ਹੋਇਆ, ਤੁਹਾਡੇ ਸੱਟ ਲੱਗੀ ਹੈ, ਕੀ ਹੋਇਆ ਸੀ ਉੱਥੇ?
ਇਹ ਜੀ ਬਸ ਮੈਂ ਠੇਕੇ ਤੇ ਮੇਰਾ ਆਟੋ ਲਿਆ ਵਾ ਜੀ, ਤੇ ਕੀ ਹੋ ਗਿਆ, ਮੈਂ ਚਲੋ ਆਪਦਾ ਕਿਰਾਏ ਤੇ ਲਿਆ, ਮੈਂ ਕਿਹਾ ਵੀ ਚੱਲ ਚਲਾਈ ਜਾਂਦੇ ਹਾਂ ਜੀ। ਮੇਰੇ ਜਿਹੜੇ ਭੈਣ ਭਾਈ ਆ, ਉਹਨਾਂ ਨੂੰ ਮੈਂ ਕਿਹਾ ਜੀ ਐਂ ਕਰਕੇ ਵੀ ਤੁਸੀਂ ਨਾ ਸਵਾਰੀ ਕੋਈ ਵੀ ਚੱਕਣੀ ਆ ਤਾਂ ਮਗਰੋਂ ਚੱਕ ਲਿਆ ਕਰੋ, ਵੀ ਜਿਹੜੇ ਮੂਹਰਲੇ ਬੈਠੇ ਆ, ਮੂਹਰਲੇ ਵੀ ਅਕਸਰ ਨੂੰ ਸਵਾਰੀ ਮਾਰੇ ਬੈਠੇ ਨੇ। ਤੇ ਸਵਾਰੀ ਉਹਨਾਂ ਨੂੰ ਕਿਹਾ ਤੇ ਉਹਨਾਂ ਨੇ ਪਿੱਛੇ ਦੀ ਆ ਕੇ ਨਾ ਮੇਰੇ ਪੈਪ ਮਾਰੀ। ਉਦੋਂ ਮੁੜ ਕੇ ਮੇਰੇ ਭੈਣ ਭਾਈ ਆਏ ਆਗੇ, ਉਹ ਲੈ ਕੇ ਗਏ ਆਗੇ ਮੈਨੂੰ। ਬਾਕੀ ਜਾ ਕੇ ਹਸਪਤਾਲ 'ਚ ਪਤਾ ਲੱਗਿਆ ਜੀ ਵੀ ਮੈਂ ਇੱਥੇ ਪਿਆ ਗਾ। ਠੀਕ ਆ, ਇੰਨਾ ਦੇਖੋ ਜੀ, ਮੇਰੇ ਨਾ, ਮੈਂ ਹੈਂਡੀਕੈਪਟ ਗਾ, ਮੇਰੇ ਤਿੰਨ ਕੁੜੀਆਂ ਗੀਆਂ ਤੇ ਮੈਨੂੰ ਕੋਈ ਇਨਸਾਫ ਮਿਲਣਾ ਚਾਹੀਦਾ ਜੀ ਇਹਦਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ ਜੀ।
ਡਾਕਟਰ ਸਵਦੀਪ ਸਿੰਘ ਹੈ ਜੀ।
ਅੱਛਾ, ਜਿਹੜਾ ਇੱਕ ਲੜਾਈ ਝਗੜੇ ਦਾ ਮਾਮਲਾ ਹੈ ਆਟੋ ਚਾਲਕ ਦਾ, ਇਹ ਕੀ ਗੱਲਬਾਤ ਹੈ ਜੀ?
ਇਹ ਆਇਆ ਜੀ ਆਪਣੇ ਕੋਲੇ 1 ਵਜੇ, ਇਹਦੇ ਸੱਟਾਂ ਸੀਗੀਆਂ। ਇਹਨੇ ਕਿਹਾ ਵੀ ਮੇਰੇ ਨਾਲ ਕਿਸੇ ਨੇ ਮਾਰ ਕੁੱਟ ਕਰੀ ਹੈ। ਅਸੀਂ ਸਾਰੀ ਇਹਦੀ ਟਰੀਟਮੈਂਟ ਕਰਕੇ ਰੁੱਕਾ ਭੇਜਤਾ ਪੁਲਿਸ ਨੂੰ ਤੇ ਪੁਲਿਸ ਨੂੰ ਬਿਆਨ ਦਊਗਾ ਜੀ ਜੋ ਵੀ ਇਹਦੇ ਨਾਲ ਹੋਇਆ ਗਾ।
ਕਿੰਨੀ ਕੁ ਸੱਟ ਆ ਸਰ?
ਸੱਟਾਂ ਜੀ ਸੁਪਰਫੀਸ਼ੀਅਲ ਲੱਗਦੀਆਂ, ਵੈਸੇ ਸਿਰ 'ਚ ਸੱਟ ਸੀਗੀ ਇਹਦੇ, ਉਹਦੀ ਅਸੀਂ ਕਾਫੀ ਜ਼ਖਮ ਸੀਗਾ, ਉਹਦੀ ਅਸੀਂ ਡਰੈਸਿੰਗ ਵਗੈਰਾ ਕਰੀ ਹੈ, ਟਰੀਟਮੈਂਟ ਦਿੱਤੀ ਇਹਨਾਂ ਨੂੰ। ਬਾਕੀ ਇਨਵੈਸਟੀਗੇਸ਼ਨ ਐਕਸਰੇ ਲਈ ਰੱਖੀਆਂ ਸੱਟਾਂ, ਉਹਨਾਂ ਤੋਂ ਕਲੀਅਰ ਹੋ ਜੂ ਕਿੰਨੀ ਕੁ ਹੈ ਸੱਟ।
ਹਾਂਜੀ ਵੀਰ ਜੀ, ਜਿਹੜੀ ਇਹ ਕੱਲ ਈ ਆਟੋ ਜਿਹੜੇ ਚੱਲਦੇ ਨੇ ਆਪਣੇ ਭਦੌੜ ਦੇ ਵਿੱਚ, ਉਹਨਾਂ ਨੂੰ ਲੈ ਕੇ ਆਪਸ ਵਿੱਚ ਇਹਨਾਂ ਦੀ ਕੋਈ ਲੜਾਈ ਝਗੜਾ ਹੋਇਆ ਗਾ ਤੇ ਉਹ ਕਿੰਨੀ ਕੁ ਸੱਟ ਆ ਜਿਹੜਾ ਆਪਣਾ ਹਸਪੀਟਲ 'ਚ ਦਾਖਲ ਆ ਪੇਸ਼ੈਂਟ?
ਉਹਦਾ ਨਾਂ ਰੋਸੀ ਨਾਮ ਦਾ ਹੈਗਾ ਇੱਕ ਮੁੰਡਾ।
ਹਾਂਜੀ।
ਤੇ ਉਹ ਕੱਲ ਸਾਨੂੰ ਸ਼ਾਮ ਨੂੰ ਰੁੱਕਾ ਮਿਲਿਆ ਸੀਗਾ, ਉਹਦਾ ਮੈਂ ਲਿਆਇਆ ਬਿਆਨ ਲਿਖ ਕੇ, MLR ਮੈਂ ਲੈ ਲਈ ਹੈ। ਉਹਦੇ ਤਿੰਨ ਸੱਟਾਂ ਨੇ ਜੋ ਬਲੰਟ ਨੇ, ਉਹ ਡਾਕਟਰ ਸਾਹਿਬ ਨੇ ਐਕਸਰੇ ਤੇ ਰੱਖੀਆਂ ਨੇ। ਤੇ ਬਾਕੀ ਦੋ ਬੰਦਿਆਂ ਦਾ ਉਹਨੇ ਨਾਂ ਲਿਖਿਆ, ਉਹ ਵੀ ਆਟੋ ਰਿਕਸ਼ਾ ਦੇ ਕੰਮ ਕਰਦੇ ਆ।
ਠੀਕ ਹੈ ਨਾ, ਉਹਨਾਂ ਕੋਲ ਵੀ ਮੈਂ ਜਾ ਕੇ ਆਇਆ ਗਾ, ਉਹ ਵੀ ਆਉਂਦੇ ਆ। ਤੇ MLR ਮੁਤਾਬਕ ਹਜੇ ਉਹ ਸੱਟਾਂ ਉਹਦੀਆਂ ਐਕਸਰੇ ਤੇ ਰੱਖੀਆਂ ਨੇ ਤਿੰਨ, ਐਕਸਰੇ ਫਿਲਮਾਂ ਲੈ ਕੇ ਜੋ ਵੀ ਅੱਗੇ ਇਹਨਾਂ ਦਾ ਪ੍ਰੋਸੀਜਰ ਹੋਊ ਜਾਂ ਕੋਈ ਗੱਲਬਾਤ ਕਰਨਗੇ, ਉਸ ਹਿਸਾਬ ਨਾਲ ਆਪਾਂ ਕਾਰਵਾਈ ਕਰਾਂਗੇ। ਵਾਪਸੀ ਤੇ ਮੈਂ ਬਿਆਨ ਲਿਖ ਕੇ ਉਹਦੀ ਰਪਟ ਪਾਤੀ ਆ।
ਇਹ ਕੀ ਕਾਰਨ ਸੀ ਲੜਾਈ ਝਗੜਾ ਹੋਣ ਦਾ, ਕੀ ਕਾਰਨ ਸੀ ਇਹਨਾਂ ਦਾ?
ਤੇ ਮੈਨੂੰ ਤਾਂ ਜਿਹੜਾ ਹੁਣ ਤੱਕ ਪਤਾ ਲੱਗਿਆ ਜਾਂ ਬਿਆਨ ਤੋਂ ਜਾਂ ਉਹਨੇ ਮੁੰਡੇ ਮੈਨੂੰ ਦੱਸਿਆ ਵੀ ਕਿ ਸਵਾਰੀ ਚੱਕਣ ਵਾਸਤੇ ਲਈ ਹੋਇਆ ਸੀਗਾ। ਉਹ ਕਹਿੰਦੇ ਵੀ ਮੈਂ ਲੈ ਕੇ ਜਾਣੀ ਹੈ। ਜਿਵੇਂ ਆਪਾਂ ਆਮ ਦੇਖਦੇ ਹਾਂ ਬੱਸ ਸਟੈਂਡਾਂ ਦੇ ਉੱਤੇ ਜਾਂ ਬੱਸ ਅੱਡਿਆਂ ਦੇ ਉੱਤੇ ਬੱਸਾਂ ਵਾਲਿਆਂ ਦੀ ਲੜਾਈ ਝਗੜਾ ਹੋ ਜਾਂਦਾ ਵੀ ਸਵਾਰੀ ਪਹਿਲਾਂ ਲੈ ਗਿਆ, ਬਾਅਦ ਚ ਲੈ ਗਿਆ। ਉਹ ਸਵਾਰੀ ਚੱਕਣ ਕਰਕੇ ਹੀ ਇਹਨਾਂ ਦਾ ਕੋਈ ਝਗੜਾ ਹੋਇਆ ਸੀਗਾ। ਬਾਕੀ ਦੋਨੇ ਜਿਹੜੇ ਹੈਗੇ ਨੇ ਕਿ ਉਹ ਵੀ ਆਟੋ ਰਿਕਸ਼ਾ ਦਾ ਕੰਮ ਕਰਦਾ, ਗਰੀਬ ਨੇ। ਇਹਨਾਂ ਦੀ ਆਪਸ ਵਿੱਚ ਕੋਈ ਪਹਿਲਾਂ ਦੀ ਤਾਂ ਕੋਈ ਤੂੰ ਤੂੰ ਮੈਂ ਹੈ ਨਹੀਂ, ਬਸ ਸਵਾਰੀ ਚੱਕਣ ਕਰਕੇ ਹੀ ਇਹਨਾਂ ਦਾ ਕੰਮ ਇਹ ਹੋਇਆ ਜਿਹੜੀ ਲੜਾਈ ਹੋਈ ਆ। ਬਾਕੀ ਆਪਾਂ ਦੇਖਦੇ ਹਾਂ ਕੀ ਕਰਦੇ ਨੇ ਪਤਵੰਤੇ ਸੱਜਣ ਆਪਣੇ ਨਾਲ ਹੀ ਤੁਸੀਂ ਆਉਂਦੇ ਨੇਗੇ, ਜਿਵੇਂ ਵੀ ਹੋਊਗਾ ਆਪਾਂ ਉਵੇਂ ਕਰ ਲਾਂਗੇ।
ਠੀਕ।